ਹੈਲੋ, ਹਾਂਜੀ, ਆਜੋ ਦਿਖਾਈਏ ਤੁਹਾਨੂੰ ਜਿਹੜਾ ਆਪਾਂ ਲੱਸੀ ਚੋਂ ਪਨੀਰ ਕੱਢਦੇ ਹਾਂ ਵੀ ਕਿਵੇਂ ਬਣਾਉਂਦੇ ਆ। ਦੇਖੋ, ਪਹਿਲਾਂ ਪਨੀਰ ਕੱਢ ਲਿਆ ਪੌਣੇ ਦੇ ਨਾਲ, ਪੌਣੇ ਚ ਨੂੰ ਸਾਰੀ ਲੱਸੀ ਛਾਣ ਕੇ। ਹੁਣ ਇਹਦੇ ਵਿੱਚ ਆਪਾਂ ਨੇ ਕੀ ਕੀ ਪਾਉਣਾ? ਪਿਆਜ਼ ਹੈ, ਆਲੂ ਉਬਾਲੇ ਵੇ ਹੋਏ ਨੇ ਤਿੰਨ, ਟਮਾਟਰ ਹੈ ਔਰ ਹਰੀ ਮਿਰਚ ਹੈ। ਧਨੀਆ ਪਾ ਸਕਦੇ ਹਾਂ। ਦੇਖੋ ਜੀ, ਪਹਿਲਾਂ ਨਮਕ ਪਾ ਦਿਓ ਸਭ ਤੋਂ ਪਹਿਲਾਂ ਇਹਦੇ ਵਿੱਚ। ਜਿੰਨਾ ਕੁ ਤੁਸੀਂ ਪਸੰਦ ਕਰਦੇ ਹੋ, ਜ਼ਿਆਦਾ ਪਸੰਦ ਕਰਦੇ ਹੋ, ਜ਼ਿਆਦਾ ਪਾ ਲਓ। ਫਿਰ ਪਾ ਦਿਓ ਇਸ ਤੋਂ ਬਾਅਦ ਜੀਰਾ। ਹਾਂਜੀ, ਥੋੜ੍ਹਾ ਜਿਹਾ ਜੀਰਾ ਪਾ ਕੇ ਥੋੜ੍ਹੀ ਜਿਹੀ ਲਾਲ ਮਿਰਚ ਪਾ ਦਿਓ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ, ਸਕਿਪ ਵੀ ਕਰ ਸਕਦੇ ਹੋ, ਹਰੀ ਹੈਗੀ ਕਿਉਂਕਿ ਮਿਰਚ। ਹੁਣ ਦੇਖੋ, ਇਹਦੇ ਵਿੱਚ ਉਬਾਲੇ ਹੋਏ ਆਲੂ ਪਾ ਦੇਣੇ। ਉਬਾਲ ਕੇ ਆਲੂ ਕੱਟ ਲਏ ਬਰੀਕ ਬਰੀਕ। ਆਲੂ ਪਾ ਦਿਓ, ਪਿਆਜ਼, ਟਮਾਟਰ ਔਰ ਹਰੀ ਮਿਰਚ। ਹਰੀ ਮਿਰਚ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ, ਜੇ ਤੁਸੀਂ ਘੱਟ ਪਸੰਦ ਕਰਦੇ ਹੋ ਘੱਟ ਪਾ ਲਓ। ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਵੀ ਪਾ ਸਕਦੇ ਹੋ, ਲੱਸੀ ਵੀ ਪਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ, ਕਿਉਂਕਿ ਇਹ ਬਹੁਤ ਜ਼ਿਆਦਾ ਗਾੜ੍ਹਾ ਹੈ। ਇਹਨੂੰ ਥੋੜ੍ਹਾ ਜਿਹਾ ਪਤਲਾ ਕਰਨ ਲਈ ਥੋੜ੍ਹਾ ਜਿਹਾ ਪਾਣੀ ਵੀ ਪਾ ਸਕਦੇ ਹੋ ਤੁਸੀਂ। ਜਿਵੇਂ ਦੇਖੋ, ਇਹਨੂੰ ਘੋਲ ਨੂੰ ਚੰਗੀ ਤਰ੍ਹਾਂ ਮਿਲਾ ਦਿਓ ਸਾਰਾ ਮਟੀਰੀਅਲ ਵਿੱਚ ਇਹਦੇ ਪਨੀਰ ਦੇ। ਥੋੜ੍ਹਾ ਜਿਹਾ ਪਾਣੀ ਪਾ ਦਿਓ ਕਿਉਂਕਿ ਇਹ ਗਾੜ੍ਹਾ ਜ਼ਿਆਦਾ ਸੀ। ਦੇਖੋ, ਮੇਰੇ ਕੋਲ ਹੱਥ ਵਾਲੀ ਇਹ ਹੈਂਡੀ ਹੈ, ਮੈਂ ਇਹਦੇ ਨਾਲ ਘੁਮਾ ਉਹ ਕਰ ਦੇਣਾ, ਮਿਕਸ ਕਰ ਦੇਣਾ। ਤੁਸੀਂ ਦੂਜੇ ਜਿਹੜਾ ਗ੍ਰੈਂਡਰ ਹੁੰਦਾ ਉਹਦੇ ਨਾਲ ਵੀ ਕਰ ਸਕਦੇ ਹੋ, ਵੀ ਉਹਦੇ ਨਾਲ ਜ਼ਿਆਦਾ ਜਿਵੇਂ ਪਤਲਾ ਹੋ ਜਾਂਦਾ। ਅਸੀਂ ਇਹਦੇ ਨਾਲ ਹੀ ਕਰਦੇ ਹੁੰਦੇ ਹਾਂ। ਇਹ ਪਨੀਰ ਤੁਸੀਂ ਸਬਜ਼ੀ ਨਾਲ ਵੀ, ਰੋਟੀ ਨਾਲ ਖਾ ਸਕਦੇ ਹੋ, ਚੌਲ ਬਣਾ ਲਓ ਉਹਦੇ ਨਾਲ ਖਾ ਸਕਦੇ ਹੋ। ਬਹੁਤ ਵਧੀਆ, ਬੈ ਨਹੀਂ ਹੁੰਦੀ ਇਹਦੇ ਵਿੱਚ। ਕਾਲੀ ਮਿਰਚ ਪਾ ਦਿਓ ਥੋੜ੍ਹੀ, ਟੇਸਟ ਅਨੁਸਾਰ ਪਾ ਲਓ ਆਪਣੇ। ਹਾਂਜੀ, ਅਤੇ ਲਾਸਟ 'ਚ ਪਾ ਦਿਓ ਧਨੀਆ। ਇਹਨਾਂ ਸਾਰਿਆਂ ਨੂੰ ਮਿਕਸ ਕਰ ਲਓ। ਧਨੀਏ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਓ।
ਠੀਕ ਹੈ ਜੀ, ਓਕੇ, thank you.